ਸੱਚੇ ਸੰਤ ਹਮੇਸ਼ਾ ਪੂਰੀ ਸ੍ਰਿਸ਼ਟੀ ਦੇ ਕਲਿਆਣ ਦੇ ਲਈ ਕਾਰਜ ਕਰਦੇ ਹਨ। ਮਨੁੱਖ ਹੀ ਨਹੀਂ ਸਗੋਂ ਪਸ਼ੂ, ਪੰਛੀਆਂ ਅਤੇ ਬੂਟਿਆਂ, ਦਰਖਤਾਂ ਸਭ ਦੀ ਭਲਾਈ ਬਾਰੇ ਸੋਚਦੇ ਹਨ। ਡੇਰਾ ਸੱਚਾ ਸੌਦਾ ਦੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦਿਆਲਤਾ ਦੇ ਸਾਗਰ ਹਨ। ਪੂਜਨੀ ਗੁਰੂ ਜੀ ਪੂਰੀ ਸ੍ਰਿਸ਼ਟੀ ਦੇ ਕਲਿਆਣ ਦੇ ਲਈ ਅਣਥੱਕ ਯਤਨ ਕਰ ਰਹੇ ਹਨ। ਡੇਰਾ ਸੱਚਾ ਸੌਦਾ ਦੇ ਤਿੰਨ ਨਿਯਮਾਂ ਵਿੱਚੋਂ ਮਾਸ ਨਾ ਖਾਣਾ ਵੀ ਸ਼ਾਮਿਲ ਹੈ, ਜੋ ਜੀਵ ਜਗਤ ਲਈ ਵਰਦਾਨ ਸਾਬਿਤ ਹੋ ਰਿਹਾ ਹੈ। ਡੇਰਾ ਸੱਚਾ ਸੌਦਾ ਦੇ ਤਿੰਨ ਵਚਨਾਂ ਦੀ ਪਾਲਣਾ ਕਰਦਿਆਂ ਹੋਏ ਦੇਸ਼ ਵਿਦੇਸ਼ ਦੇ ਵਿੱਚ ਕਰੋੜਾਂ ਲੋਕ ਮਾਸਾਹਾਰ ਤਿਆਗ ਚੁੱਕੇ ਹਨ ਅਤੇ ਜੀਵਾਂ ਉੱਤੇ ਦਇਆ ਕਰ ਰਹੇ ਹਨ, ਉਹਨਾਂ ਦੇ ਕਲਿਆਣ ਦੇ ਲਈ ਲੱਗੇ ਹੋਏ ਹਨ। ਪੂਜਨੀ ਗੁਰੂ ਜੀ ਵੱਲੋਂ ਜੀਵ ਜੰਤੂਆਂ ਦੇ ਕਲਿਆਣ ਦੇ ਲਈ ਅਨੇਕਾਂ ਕਲਿਆਣਕਾਰੀ ਪਹਿਲ ਕਦਮੀਆਂ ਕੀਤੀਆਂ ਗਈਆਂ ਹਨ, ਜਿਸ ਦੇ ਸ਼ਲਾਘਾਯੋਗ ਨਤੀਜੇ ਆ ਰਹੇ ਹਨ। ਪੂਜਨੀ ਗੁਰੂ ਜੀ ਦੇ ਪਵਿੱਤਰ ਮਾਰਗਦਰਸ਼ਨ ਦੇ ਵਿੱਚ ਡੇਰਾ ਸੱਚਾ ਸੌਦਾ ਨਾਲ ਜੁੜੇ ਕਰੋੜਾਂ ਡੇਰਾ ਸ਼ਰਧਾਲੂ ਜੀਵ ਜੰਤੂਆਂ ਦੀ ਸੰਭਾਲ ਅਤੇ ਰੱਖਿਆ ਦੇ ਵਿੱਚ ਨਿਰੰਤਰ ਲੱਗੇ ਹੋਏ ਹਨ। ਡੇਰਾ ਸੱਚਾ ਸੌਦਾ ਵੱਲੋਂ ਜੋ ਪਸ਼ੂਆਂ ਦੇ ਲਈ, ਜੀਵ ਜੰਤੂਆਂ ਦੇ ਲਈ ਜੋ ਕਾਰਜ ਕੀਤੇ ਜਾ ਰਹੇ ਨੇ, ਉਹਨਾਂ ਵਿੱਚੋਂ ਪਹਿਲਾ ਹੈ ਕਿ ਜੀਵ ਸੁਰੱਖਿਆ, ਯਾਨੀ ਪੂਜਨੀ ਗੁਰੂ ਜੀ ਇਸ ਮੁਹਿੰਮ ਨਾਲ ਜੁੜ ਕੇ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਬਿਮਾਰ ਅਤੇ ਸੜਕਾਂ ਉੱਤੇ ਘੁੰਮਦੇ ਬੇਸਹਾਰਾ ਪਸ਼ੂਆਂ ਦਾ ਇਲਾਜ ਅਤੇ ਸੇਵਾ ਕਾਰਜ ਵਿੱਚ ਲੱਗੇ ਰਹਿੰਦੇ ਨੇ। ਪੂਜਨੀ ਗੁਰੂ ਜੀ ਦੀ ਇਹ ਮੁਹਿੰਮ ਕੋਰੋਨਾ ਕਾਲ ਵਿੱਚ ਬੇਸਹਾਰਾ ਪਸ਼ੂਆਂ ਲਈ ਵਰਦਾਨ ਸਾਬਿਤ ਹੋਈ। ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਨੇ ਪਸ਼ੂਆਂ ਲਈ ਹਰੇ ਚਾਰੇ ਅਤੇ ਪਾਣੀ ਦਾ ਪ੍ਰਬੰਧ ਕੀਤਾ। ਦੂਜੇ ਨੰਬਰ ਤੇ ਬੰਦ ਕਤਲੇਆਮ। ਕਾਨੂੰਨੀ ਕਾਰਵਾਈ ਨਾਲ ਬੁੱਚੜਖਾਨੇ ਬੰਦ ਕਰਵਾਉਣ ਦੇ ਲਈ ਇਸ ਮੁਹਿੰਮ ਤਹਿਤ ਸੰਗਤ ਉਹਨਾਂ ਬੁੱਚੜਖਾਨਿਆਂ ਨੂੰ ਬੰਦ ਕਰਵਾਉਣ ਦੇ ਲਈ ਕਾਨੂੰਨੀ ਕਾਰਵਾਈ ਕਰਦੀ ਹੈ, ਜਿੱਥੇ ਮਾਸਾਹਾਰ ਲਈ ਪਸ਼ੂਆਂ ਨੂੰ ਕੱਟਿਆ ਵੱਢਿਆ ਜਾਂਦਾ ਹੈ। ਤੀਜੇ ਨੰਬਰ ਤੇ ਸੇਫ ਰੋਡਜ਼ ਸੇਫ ਲਾਈਫ। ਇਸ ਮੁਹਿੰਮ ਦੇ ਤਹਿਤ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਸੜਕ ਉੱਤੇ ਡਿੱਗੇ ਹੋਏ ਦਰਖਤ ਅਤੇ ਮਰੇ ਜਾਨਵਰਾਂ ਨੂੰ ਹਟਾਉਂਦੇ ਹਨ ਤਾਂ ਕਿ ਕੋਈ ਦੁਰਘਟਨਾ ਨਾ ਵਾਪਰ ਜਾਵੇ। ਪੂਜਨੀ ਗੁਰੂ ਜੀ ਦੀ ਇਹ ਮੁਹਿੰਮ ਤਹਿਤ ਸੜਕ ਹਾਦਸਿਆਂ ਦਾ ਸ਼ਿਕਾਰ ਹੋਏ ਜਾਨਵਰਾਂ ਦੇ ਮ੍ਰਿਤਕ ਸਰੀਰਾਂ ਨੂੰ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਸੜਕ ਤੋਂ ਪਾਸੇ ਹਟਾ ਕੇ ਉਹਨਾਂ ਨੂੰ ਖੱਡਾ ਪੁੱਟ ਕੇ ਦਫਨਾ ਦਿੰਦੇ ਹਨ, ਤਾਂ ਕਿ ਸੜਕ ਤੇ ਪਏ ਪਸ਼ੂਆਂ ਦੇ ਮ੍ਰਿਤ ਸਰੀਰ ਅਤੇ ਦਰਖਤ ਦੁਰਘਟਨਾ ਦਾ ਕਾਰਨ ਨਾ ਬਣ ਸਕਣ। ਚੌਥੇ ਨੰਬਰ ਤੇ ਗੱਲ ਕਰ ਲੈਂਦੇ ਹਾਂ ਬੇਸਹਾਰਾ ਪਸ਼ੂਆਂ ਦੇ ਸਿੰਗਾਂ ਉੱਤੇ ਰਿਫਲੈਕਟਰ ਲਗਾਉਣਾ। ਪੂਜਨੀ ਗੁਰੂ ਜੀ ਦੀ ਇਹ ਮੁਹਿੰਮ ਜਿੱਥੇ ਸੜਕ ਉੱਤੇ ਘੁੰਮਣ ਵਾਲੇ ਬੇਸਹਾਰਾ ਵੱਛੀਆਂ, ਗਊਆਂ, ਸਾਨ੍ਹਾਂ ਆਦਿ ਪਸ਼ੂਆਂ ਲਈ ਵਰਦਾਨ ਸਾਬਿਤ ਹੋਈ ਹੈ, ਉੱਥੇ ਨਾਲ ਹੀ ਸੜਕ ਹਾਦਸਿਆਂ ਵਿੱਚ ਰੋਕ ਲਾਉਣ ਲਈ ਕਾਰਗਰ ਸਾਬਿਤ ਹੋਈ ਹੈ। ਇਸ ਮੁਹਿੰਮ ਤਹਿਤ ਸੇਵਾਦਾਰ ਪਸ਼ੂਆਂ ਦੇ ਸਿੰਗਾਂ ਉੱਤੇ ਰਿਫਲੈਕਟਰ ਲਗਾਉਂਦੇ ਹਨ ਜਾਂ ਗਲ ਵਿੱਚ ਰੇਡੀਅਮ ਪੱਟੀ ਪਾਉਂਦੇ ਹਨ, ਜਿਸ ਨਾਲ ਰਾਤ ਦੇ ਸਮੇਂ ਵਾਹਨਾਂ ਦੀ ਲਾਈਟ ਪੈਣ ਉੱਤੇ ਪਸ਼ੂ ਦੂਰੋਂ ਹੀ ਨਜ਼ਰ ਆ ਜਾਂਦੇ ਹਨ ਅਤੇ ਵਾਹਨ ਚਾਲਕ ਸੰਭਲ ਜਾਂਦੇ ਹਨ। ਇਸ ਮੁਹਿੰਮ ਦੇ ਵਿੱਚ ਹਰਿਆਣਾ, ਪੰਜਾਬ, ਰਾਜਸਥਾਨ, ਦਿੱਲੀ, ਉੱਤਰ ਪ੍ਰਦੇਸ਼ ਸਣੇ ਹੋਰ ਸੂਬਿਆਂ ਵਿੱਚ ਵੀ ਹੁਣ ਤੱਕ ਲੱਖਾਂ ਪਸ਼ੂਆਂ ਦੇ ਸਿੰਗਾਂ ਉੱਤੇ ਰਿਫਲੈਕਟਰ ਲਾਏ ਜਾ ਚੁੱਕੇ ਹਨ।
ਪੰਜਵੇਂ ਨੰਬਰ ਤੇ ਕਾਓ ਮਿਲਕ ਪਾਰਟੀ। ਪੂਜਨੀ ਗੁਰੂ ਜੀ ਨੇ ਗਊ ਮਾਤਾ ਦੇ ਸਨਮਾਨ ਨੂੰ ਵਧਾਉਣ ਦੇ ਲਈ ਅਨੋਖੀ ਪਾਰਟੀ ਦੀ ਸ਼ੁਰੂਆਤ ਕੀਤੀ, ਜਿਸ ਨੂੰ ਕਾਓ ਮਿਲਕ ਪਾਰਟੀ ਦਾ ਨਾਂ ਦਿੱਤਾ ਗਿਆ। ਇਸ ਮੁਹਿੰਮ ਤਹਿਤ ਪਾਰਟੀਆਂ ਵਿੱਚ ਗਊ ਦੇ ਦੁੱਧ ਅਤੇ ਉਸ ਤੋਂ ਬਣੇ ਉਤਪਾਦਾਂ ਦੀ ਵਰਤੋਂ ਕਰਨ ਦਾ ਸੱਦਾ ਦਿੱਤਾ ਗਿਆ। ਇਸ ਮੁਹਿੰਮ ਤੋਂ ਪ੍ਰੇਰਿਤ ਹੋ ਕੇ ਸੇਵਾਦਾਰ ਕਾਓ ਮਿਲਕ ਪਾਰਟੀ ਕਰਵਾਉਣ ਲੱਗੇ ਅਤੇ ਦੁੱਧ ਤੋਂ ਬਣੇ ਉਤਪਾਦਾਂ ਦੀ ਚੀਜ਼ਾਂ ਘਰ ਦੇ ਵਿੱਚ ਬਾਜ਼ਾਰੋਂ ਦੀ ਚੀਜ਼ਾਂ ਖਾਣ ਦੀ ਬਜਾਏ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਨ ਲੱਗੇ। ਛੇਵੇਂ ਨੰਬਰ ਤੇ ਸੱਭਿਆਚਾਰਕ ਕੌਰ, ਯਾਨੀ ਪੂਜਨੀ ਗੁਰੂ ਜੀ ਨੇ ਸੱਭਿਆਚਾਰ ਕੌਰ ਮੁਹਿੰਮ ਚਲਾ ਕੇ ਜੀਵ ਜਗਤ ਦਾ ਕਲਿਆਣ ਕੀਤਾ। ਇਸ ਮੁਹਿੰਮ ਤਹਿਤ ਡੇਰਾ ਸ਼ਰਧਾਲੂ ਖਾਣਾ ਖਾਣ ਤੋਂ ਪਹਿਲਾਂ ਪਸ਼ੂ ਪੰਛੀਆਂ ਅਤੇ ਜੀਵ ਜੰਤੂਆਂ ਦੇ ਲਈ ਰੋਟੀ ਕੱਢਣਾ ਨਹੀਂ ਭੁੱਲਦੇ, ਤਾਂ ਕਿ ਪਸ਼ੂ ਪੰਛੀਆਂ ਦਾ ਪੇਟ ਭਰ ਸਕੇ। ਅਖੀਰਲੀ ਜੋ ਮੁਹਿੰਮ ਹੈ ਉਹ ਇਹ ਹੈ ਕਿ ਪਾਲਤੂ ਸੰਭਾਲ। ਪੂਜਨੀ ਗੁਰੂ ਜੀ ਵੱਲੋਂ ਚਲਾਈ ਗਈ ਇਹ ਮੁਹਿੰਮ ਦੇਸ਼ ਵਿੱਚ ਵੱਧ ਰਹੇ ਬੇਸਹਾਰਾ ਪਸ਼ੂਆਂ, ਖਾਸ ਕਰਕੇ ਗਊ ਵੰਸ਼ ਲਈ ਕਲਿਆਣਕਾਰੀ ਸਾਬਿਤ ਹੋ ਰਹੀ ਹੈ। ਅਕਸਰ ਵੇਖਿਆ ਜਾਂਦਾ ਹੈ ਕਿ ਗਊ ਆਦਿ ਪਸ਼ੂ ਦੁੱਧ ਦੇਣਾ ਬੰਦ ਕਰ ਦੇਣ ਉੱਤੇ ਜਾਂ ਬਲਦਾਂ ਦੇ ਵਿੱਚ ਸਮਾਨ ਢੋਣ, ਖੇਤੀ ਕੰਮ ਕਰਨ ਦੀ ਸਮਰੱਥਾ ਨਾ ਰਹਿਣ ਉੱਤੇ ਪਸ਼ੂ ਪਾਲਕ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਹਨ, ਜਿਸ ਨਾਲ ਅਜਿਹੇ ਪਸ਼ੂ ਸੜਕਾਂ ਉੱਤੇ ਬੇਸਹਾਰਾ ਘੁੰਮਦੇ ਰਹਿੰਦੇ ਹਨ ਅਤੇ ਦੁਰਘਟਨਾ ਦਾ ਕਾਰਨ ਬਣਦੇ ਹਨ। ਅਜਿਹੇ ਪਸ਼ੂਆਂ ਦੀ ਵੱਡੀ ਤਾਦਾਦ ਨੂੰ ਰੋਕਣ ਦੇ ਲਈ ਪੂਜਨੀ ਗੁਰੂ ਜੀ ਨੇ ਪ੍ਰਣ ਕਰਵਾਇਆ ਕਿ ਡੇਰਾ ਸੱਚਾ ਸੌਦਾ ਨਾਲ ਜੁੜੇ ਸੇਵਾਦਾਰ ਪਸ਼ੂਆਂ ਨੂੰ ਬੇਸਹਾਰਾ ਨਹੀਂ ਛੱਡਣਗੇ ਅਤੇ ਉਹਨਾਂ ਦੀ ਪੂਰੀ ਸੰਭਾਲ ਕਰਨਗੇ। ਤਾਂ ਅੱਜ ਚਾਰ ਅਕਤੂਬਰ ਨੂੰ ਕੌਮਾਂਤਰੀ ਪੱਧਰ ਤੇ ਪਸ਼ੂ ਦਿਹਾੜਾ ਮਨਾਇਆ ਜਾਂਦਾ, ਉਸ ਸੰਬੰਧੀ ਅਸੀਂ ਵਿਸ਼ੇਸ਼ ਰਿਪੋਰਟ ਤੁਹਾਡੇ ਸਨਮੁਖ ਪੇਸ਼ ਕੀਤੀ ਹੈ। ਖਾਸ ਕਰ ਡੇਰਾ ਸੱਚਾ ਸੌਦਾ ਜਿਸ ਤਰੀਕੇ ਦੇ ਨਾਲ ਇਹ ਮਾਨਵਤਾ ਭਲਾਈ ਦੇ ਸਪੈਸ਼ਲ ਕਾਰਜ ਹੈ ਜੋ ਜੀਵ ਜੰਤੂਆਂ ਲਈ, ਅਵਾਰਾ ਪਸ਼ੂਆਂ ਦੇ ਲਈ, ਬੇਸਹਾਰਾ ਬਿਮਾਰ ਪਸ਼ੂਆਂ ਦੇ ਲਈ ਚਲਾ ਰਿਹਾ ਹੈ, ਇਹ ਵਾਕਈ ਇੱਕ ਸ਼ਲਾਘਾਯੋਗ ਕਾਰਜ ਹੈ। ਸਮਾਜ ਨੂੰ ਇਹਨਾਂ ਕਾਰਜਾਂ ਤੋਂ ਸੇਧ ਲੈਣ ਦੀ ਲੋੜ ਹੈ ਅਤੇ ਪੂਜਨੀ ਗੁਰੂ ਜੀ ਨੂੰ ਸਲਾਮ ਹੈ ਦਿਲੋਂ, ਕਿਉਂਕਿ ਉਹ ਇਨਸਾਨੀ ਕੌਮ ਦੇ ਨਾਲ ਨਾਲ ਜੀਵ ਜੰਤੂਆਂ ਦੇ ਲਈ ਤਮਾਮ ਖਲਕਤ ਦੇ ਨਾਲ, ਕੁਦਰਤ ਦੇ ਨਾਲ ਉਹ ਪਿਆਰ ਕਰਦੇ ਨੇ, ਤਾਂ ਹੀ ਉਹਨਾਂ ਨੇ ਇਸ ਤਰੀਕੇ ਦੇ ਕਾਰਜ ਇੱਕ ਸੌ ਸਤਾਹਠ ਸ਼ੁਰੂ ਕਰ ਰੱਖੇ ਨੇ ਤਾਂ ਕਿ ਸੰਗਤ ਸਮੇਂ-ਸਮੇਂ ਤੇ ਇਹਨਾਂ ਕਾਰਜਾਂ ਨੂੰ ਕਰਦੀ ਰਹੇ। ਇਹ ਰਿਪੋਰਟ ਦੇ ਸੰਬੰਧੀ ਸਾਡੇ ਵਿਊਵਰਸ ਹੈ ਉਹ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।